ਸਕਦੇ ਹੋ ਕਿ ਇੱਕ ਕੱਪੜੇ ਧੋਣ ਵਾਲੀ ਮਸ਼ੀਨ ਦੇ ਵਿੱਚ ਕਰੋੜਾਂ ਰੁਪਏ ਪਿਆ ਹੋਵੇ। ਜੀ ਹਾਂ, ਇਹ ਦੇਖ ਕੇ ਤਾਂ ਖੁਦ ਜਿਹੜੀ ਟੀਮ ਰੇਡ ਕਰਨ ਗਈ ਹੈ ਉਹਦੇ ਵੀ ਹੋਸ਼ ਉੱਡ ਗਏ ਹੈ ਕਿ ਯਾਰ ਵਾਸ਼ਿੰਗ ਮਸ਼ੀਨ ਦੇ ਵਿੱਚ ਕਰੋੜਾਂ ਰੁਪਇਆ, ਉਹ ਵੀ CASH ਦੇ ਵਿੱਚ ਪਿਆ ਹੋਵੇ। ਜੀ ਹਾਂ, ਤਸਵੀਰਾਂ ਤੁਹਾਨੂੰ ਦਿਖਾਉਣੇ ਆ, ਤਸਵੀਰਾਂ ਦੇਖ ਕੇ ਤੁਹਾਡੇ ਵੀ ਹੋਸ਼ ਜਿਹੜੇ ਉੱਡ ਜਾਣਗੇ। ਈਡੀ ਦੇ ਵੱਲੋਂ ਦਰਅਸਲ ਰੇਡ ਕੀਤੀ ਗਈ ਹੈ, ਛਾਪੇਮਾਰੀ ਕੀਤੀ ਗਈ ਸੀਗੀ ਈਡੀ ਦੇ ਵੱਲੋਂ। ਤਾਂ ਜਦੋਂ ਈਡੀ ਨੇ ਘਰ ਦੇ ਵਿੱਚ ਛਾਪੇਮਾਰੀ ਕਰਨੀ ਸ਼ੁਰੂ ਕੀਤੀ ਤਾਂ ਵਾਸ਼ਿੰਗ ਮਸ਼ੀਨ ਦੇਖ ਕੇ ਹੋਸ਼ ਉੱਡ ਗਏ, ਕਿਉਂਕਿ ਵਾਸ਼ਿੰਗ ਮਸ਼ੀਨ ਦੇ ਵਿੱਚ ਕਰੋੜਾਂ ਰੁਪਏ ਦਾ CASH ਜਿਹੜਾ ਉਹ ਪਿਆ ਹੋਇਆ ਸੀਗਾ। ਦੋ ਕਰੋੜ ਤੇ ਲਗਭਗ ਚੁਰੰਜਾ ਲੱਖ ਰੁਪਏ ਈਡੀ ਦੇ ਵੱਲੋਂ ਬਰਾਮਦ ਕੀਤੇ ਗਏ। ਔਰ ਜਦੋਂ ਹੀ ਵਾਸ਼ਿੰਗ ਮਸ਼ੀਨ ਦਾ ਜਿਹੜਾ ਦਰਵਾਜ਼ਾ ਹੁੰਦਾ ਉਹ ਖੋਲ੍ਹਿਆ, ਵਾਸ਼ਿੰਗ ਮਸ਼ੀਨ ਦਾ ਢੱਕਣ, ਤਾਂ ਦੇਖ ਕੇ ਹੈਰਾਨ ਰਹਿ ਗਈ ਈਡੀ ਦੀ ਟੀਮ ਜਿਹੜੀ ਹੈ, ਕਿਉਂਕਿ ਦੋ ਕਰੋੜ ਚੁਰੰਜਾ ਲੱਖ ਰੁਪਏ ਕੋਈ ਛੋਟੀ ਮੋਟੀ ਰਕਮ ਨਹੀਂ ਹੁੰਦੀ, ਬਲਕਿ ਬਹੁਤ ਵੱਡੀ ਰਕਮ ਹੁੰਦੀ ਹੈ। ਤਾਂ ਵਾਸ਼ਿੰਗ ਮਸ਼ੀਨ ਦੇ ਵਿੱਚੋਂ ਇੱਕ ਕਰੋੜਾਂ ਰੁਪਏ ਦਾ CASH ਮਿਲਿਆ। ਹੁਣ ਸਵਾਲ ਇਹ ਉੱਠਦੇ ਹੈ ਕਿ ਯਾਰ ਵਾਸ਼ਿੰਗ ਮਸ਼ੀਨ ਦੇ ਵਿੱਚ ਕੌਣ ਰੱਖਦਾ ਉਹ ਵੀ ਕਰੋੜਾਂ ਰੁਪਏ? ਤਾਂ ਇਹ ਹੁਣ ਈਡੀ ਲਗਾਤਾਰ ਜਾਂਚ ਕਰ ਰਹੀ ਹੈ, ਲਗਾਤਾਰ ਹੀ ਈਡੀ ਦੇ ਵੱਲੋਂ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ ਨੇ। ਦੇਸ਼ ਦੇ ਵੱਖ-ਵੱਖ ਕਈ ਹਿੱਸਿਆਂ ਦੇ ਵਿੱਚ ਈਡੀ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਤਾਂ ਔਰ ਇੱਕ ਇੱਥੇ ਵੀ ਜਿਹੜੀ ਜਦੋਂ ਛਾਪੇਮਾਰੀ ਹੁੰਦੀ ਹੈ ਈਡੀ ਦੇ ਵੱਲੋਂ ਸਾਰਾ ਘਰ ਫਰੋਲ ਲਿਆ ਜਾਂਦਾ ਹੈ, ਘਰ ਦੇ ਵਿੱਚ ਕੁਝ ਨਹੀਂ ਮਿਲਦਾ, ਪਰ ਅਖੀਰ ਤੇ ਆਣ ਕੇ ਜਦੋਂ ਵਾਸ਼ਿੰਗ ਮਸ਼ੀਨ ਚੈੱਕ ਕੀਤੀ ਜਾਂਦੀ ਹੈ ਤਾਂ ਈਡੀ ਹੈਰਾਨ ਰਹਿ ਜਾਂਦੀ ਹੈ ਕਿ ਯਾਰ ਇੱਕ ਵਾਸ਼ਿੰਗ ਮਸ਼ੀਨ ਦੇ ਵਿੱਚ ਜਿਹਦੇ ਵਿੱਚ ਅਸੀਂ ਕੱਪੜੇ ਧੋਂਦੇ ਹਾਂ, ਸੁਕਾਉਂਦੇ ਹਾਂ, ਉਹ ਉਸ ਜਗ੍ਹਾ ਤੇ ਕਰੋੜਾਂ ਰੁਪਏ ਦਾ ਉਹ ਵੀ CASH ਬਰਾਮਦ ਹੋਵੇਗਾ। ਦੇਖ ਸਕਦੇ ਹੋ ਤਸਵੀਰਾਂ ਤੁਸੀਂ। ਔਰ ਹੋਰ ਵੀ ਇਲੈਕਟ੍ਰੋਨਿਕ ਸਮਾਨ ਤੇ ਕਈ ਡਾਕੂਮੈਂਟ ਜਿਹੜੇ ਹੈ ਉਹ ਜ਼ਬਤ ਕੀਤੇ ਗਏ ਨੇ। ਦਰਅਸਲ ਮਸ਼ਹੂਰ ਸ਼ਿਪਿੰਗ ਕੰਪਨੀ ਦੇ ਟਿਕਾਣਿਆਂ ਤੇ ਈਡੀ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਪੰਜ ਜਗ੍ਹਾ ਤੇ ਇਹ ਛਾਪੇਮਾਰੀ ਹੋਈ ਹੈ, ਜਿਸ ਦੇ ਵਿੱਚ ਦਿੱਲੀ, ਮੁੰਬਈ, ਹੈਦਰਾਬਾਦ, ਕੁਰੂਕਸ਼ੇਤਰ ਤੇ ਕੋਲਕਾਤਾ ਦੇ ਵਿੱਚ ਰੇਡ ਹੋਈ ਹੈ। ਵਾਸ਼ਿੰਗ ਮਸ਼ੀਨ ਦੇ ਵਿੱਚੋਂ ਦੋ ਕਰੋੜ ਤੇ ਚੁਰੰਜਾ ਲੱਖ ਰੁਪਏ ਦੀ ਨਗਦੀ ਜਿਹੜੀ ਆ, ਬਿਲਕੁਲ CASH ਜਿਹੜਾ ਉਹ ਬਰਾਮਦ ਹੋਇਆ। ਔਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਈਡੀ ਨੇ ਜਦੋਂ ਰੇਡ ਕੀਤੀ ਤਾਂ ਵਾਸ਼ਿੰਗ ਮਸ਼ੀਨ ਚੈੱਕ ਕੀਤੀ ਤਾਂ ਵਾਸ਼ਿੰਗ ਮਸ਼ੀਨ ਦੇ ਵਿੱਚੋਂ ਕੱਪੜਿਆਂ ਦੀ ਥਾਂ CASH ਨਿਕਲਿਆ। ਦੇਖੋ ਇਹ ਵਾਸ਼ਿੰਗ ਮਸ਼ੀਨ ਕਿਵੇਂ ਦੀ ਹੈ, ਇੱਥੇ ਜਦੋਂ ਕੱਪੜੇ ਕੋਈ ਖੋਲੇਗਾ ਤਾਂ ਕੱਪੜੇ ਨਿਕਲਣਗੇ, ਪਰ ਇਹਦੇ ਵਿੱਚੋਂ ਤਾਂ ਨੋਟ ਨਿਕਲਦੇ ਆ ਕੜਕ ਕੜਕ। ਜਦੋਂ ਇਹ ਈਡੀ ਨੇ ਦੇਖਿਆ ਤਾਂ ਈਡੀ ਦੇ ਹੋਸ਼ ਉੱਡ ਗਏ। ਸ਼ਿਪਿੰਗ ਕੰਪਨੀ ਦੇ ਟਿਕਾਣਿਆਂ ਦੇ ਉੱਪਰ ਰੇਡ ਕੀਤੀ ਗਈ ਹੈ। ਮਸ਼ਹੂਰ ਸ਼ਿਪਿੰਗ ਕੰਪਨੀ ਹੈ ਦੱਸੀ ਜਾ ਰਹੀ ਹੈ, ਜਿਸ ਦੇ ਉੱਪਰ ਈਡੀ ਦੇ ਟਿਕਾਣਿਆਂ ਦੇ ਵੱਲੋਂ ਵੱਖ-ਵੱਖ ਜਗ੍ਹਾ ਤੇ ਰੇਡ ਕੀਤੀ ਗਈ ਹੈ। ਹੁਣ ਈਡੀ ਕੋਲ ਕਿਹੜੇ ਐਸੇ ਸੁਰਾਖ ਨੇ, ਕਿਹੜੇ ਡਾਕੂਮੈਂਟ ਹੱਥ ਲੱਗੇ ਆ ਜਾਂ ਕਿਹੜੀ ਐਸੀ ਇਨਫੋਰਮੇਸ਼ਨ ਹੈ ਕਿ ਇਸ ਸ਼ਿਪਿੰਗ ਕੰਪਨੀ ਦੇ ਉੱਪਰ ਹੱਲਾ ਬੋਲ ਦਿੱਤਾ ਹੈ। ਔਰ ਬੋਲੇ ਵੀ ਕਿਉਂ ਨਾ, ਜੇਕਰ ਵਾਸ਼ਿੰਗ ਮਸ਼ੀਨਾਂ ਦੇ ਵਿੱਚੋਂ ਕਰੋੜਾਂ ਰੁਪਏ ਮਿਲਦੇ ਆ ਤਾਂ ਬਾਕੀ ਫਿਰ ਕਿੱਥੇ ਕਿੰਨਾ ਕਿੰਨਾ ਪੈਸਾ ਲੁਕਿਆ ਹੋਣਾ, ਇਹ ਤਾਂ ਹੁਣ ਈਡੀ ਦੇ ਵਾਸਤੇ ਜਿਹੜਾ ਆ ਉਹ ਮਜਬੂਰੀ ਬਣ ਚੁੱਕੀ ਹੈ ਕਿ ਇਸ ਨੂੰ ਜਾਂਚ ਕੀਤੀ ਜਾਵੇ ਕਿ ਇਹ ਵਾਸ਼ਿੰਗ ਮਸ਼ੀਨ ਦੇ ਵਿੱਚੋਂ ਦੋ ਕਰੋੜ ਤੋਂ ਵੀ ਵੱਧ, ਲਗਭਗ ਢਾਈ ਕਰੋੜ ਰੁਪਈਆ ਵਾਸ਼ਿੰਗ ਮਸ਼ੀਨ ਦੇ ਵਿੱਚੋਂ ਹੀ ਨਿਕਲ ਸਕਦਾ ਹੈ, ਤਾਂ ਹੋਰ ਕਿੰਨੀਆਂ ਚੀਜ਼ਾਂ ਦੇ ਵਿੱਚੋਂ ਕੀ ਕੁਝ ਬਰਾਮਦ ਹੋ ਸਕਦਾ ਹੈ। ਹੁਣ ਇਹ ਈਡੀ ਦੇ ਵੱਲੋਂ ਜਾਂਚ ਦਾ ਵਿਸ਼ਾ ਜਿਹੜਾ ਉਹ ਬਣਿਆ ਹੋਇਆ ਹੈ। ਈਡੀ ਖੁਦ ਹੈਰਾਨ ਹੈ ਕਿ ਯਾਰ ਵਾਸ਼ਿੰਗ ਮਸ਼ੀਨ 'ਚ ਜਿਹਦੇ ਵੱਲ ਕਦੀ ਧਿਆਨ ਹੀ ਨਹੀਂ ਦਿੱਤਾ ਕਿ ਇਹ ਇਹਦੇ ਵਿੱਚ ਕੱਪੜੇ ਧੋਈਦੇ ਹੈ, ਸੁਕਾਈਦੇ ਹੈ, ਤਾਂ ਇਹਦੇ ਵਿੱਚੋਂ ਜਿਹੜਾ ਇੰਨਾ ਪੈਸਾ ਕਿੱਥੋਂ ਆ ਸਕਦਾ। ਤਾਂ ਤਸਵੀਰਾਂ ਦੇਖ ਸਕਦੇ ਹੋ, ਦਿੱਲੀ ਦੇ ਵਿੱਚ ਈਡੀ ਦੇ ਵੱਲੋਂ ਰੇਡ ਕੀਤੀ ਗਈ ਆ, ਮਸ਼ਹੂਰ ਸ਼ਿਪਿੰਗ ਕੰਪਨੀ ਦੇ ਟਿਕਾਣਿਆਂ ਤੇ ਰੇਡ ਹੋਈ ਹੈ। ਤਾਂ ਜਦੋਂ ਰੇਡ ਕੀਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਦੇ ਵਿੱਚ ਜਦੋਂ ਛਾਣਬੀਣ ਈਡੀ ਦੇ ਵੱਲੋਂ ਜਦੋਂ ਘਰ ਦੇ ਵਿੱਚ ਰੇਡ ਹੁੰਦੀ ਹੈ ਤਾਂ ਸਾਰੇ ਹੀ ਟਿਕਾਣਿਆਂ ਤੇ ਜਿਹੜੇ ਵੀ ਘਰ ਦੇ ਕੋਈ ਰੂਮ ਹੋ ਗਿਆ, ਕੋਈ ਡਰਾਇੰਗ ਰੂਮ ਹੈ, ਕੋਈ ਲਿਵਿੰਗ ਰੂਮ ਹੈ, ਕੋਈ ਬਾਥਰੂਮ ਹੈ, ਕੋਈ ਗਾਰਡਨ ਹੈ, ਤਾਂ ਸਾਰੀ ਜਗ੍ਹਾ ਚੈਕਿੰਗ ਕੀਤੀ ਜਾਂਦੀ ਹੈ। ਜਿੰਨੇ ਵੀ ਤੁਹਾਡੇ ਇਲੈਕਟ੍ਰੋਨਿਕ ਜਿਹੜਾ ਤੁਹਾਡਾ ਸਮਾਨ ਹੁੰਦਾ, ਚਾਹੇ ਲੈਪਟਾਪ ਹੋ ਗਿਆ, ਫੋਨ ਹੋ ਗਿਆ, ਜਾਂ ਹੋਰ ਤੁਹਾਡੇ ਕੋਲੇ ਕੋਈ ਪਿੰਨ ਡਰਾਈਵ ਪਈ ਹੈ, ਕੋਈ ਹਾਰਡ ਕਾਪੀਆਂ ਪਈਆਂ, ਤਾਂ ਸਾਰੇ ਡਾਕੂਮੈਂਟ, ਸਾਰਾ ਸਮਾਨ ਈਡੀ ਦੇ ਵੱਲੋਂ ਚੈੱਕ ਕੀਤਾ ਜਾਂਦਾ। ਤਾਂ ਜਦੋਂ ਈਡੀ ਨੇ ਚੈੱਕ ਕੀਤਾ ਤਾਂ ਕੁਝ ਨਹੀਂ ਮਿਲਿਆ, ਪਰ ਜਦੋਂ ਵਾਸ਼ਿੰਗ ਮਸ਼ੀਨ ਵੱਲ ਧਿਆਨ ਗਈ ਤਾਂ ਢਾਈ ਕਰੋੜ ਰੁਪਈਆ ਵਾਸ਼ਿੰਗ ਮਸ਼ੀਨ ਦੇ ਵਿੱਚੋਂ ਬਰਾਮਦ ਹੋਇਆ। ਇਹ ਦੇਖ ਕੇ ਵੀ ਈਡੀ ਦੇ ਹੋਸ਼ ਉੱਡ ਗਏ ਕਿ ਯਾਰ ਅਸੀਂ ਤਾਂ ਐਵੇਂ ਦੂਜਾ ਸਮਾਨ ਲੱਭਦੇ ਰਹੇ, ਤਾਂ ਵਾਸ਼ਿੰਗ ਮਸ਼ੀਨ ਦੇ ਵਿੱਚ ਢਾਈ ਕਰੋੜ ਰੁਪਈਆ ਰੱਖੀ ਫਿਰਦੇ ਆ। ਤਾਂ ਤਸਵੀਰਾਂ ਦੇਖ ਸਕਦੇ ਹੋ, ਮਸ਼ਹੂਰ ਸ਼ਿਪਿੰਗ ਕੰਪਨੀ ਹੈ, ਇਸ ਸ਼ਿਪਿੰਗ ਕੰਪਨੀ ਦੇ ਪੰਜ ਟਿਕਾਣਿਆਂ ਤੇ ਦੇਸ਼ ਭਰ ਦੇ ਵਿੱਚ ਰੇਡ ਹੋਈ ਹੈ। ਦਿੱਲੀ, ਮੁੰਬਈ, ਹੈਦਰਾਬਾਦ, ਕੁਰੂਕਸ਼ੇਤਰ ਤੇ ਕਲਕੱਤਾ ਦੇ ਵਿੱਚ ਰੇਡ ਹੋਈ ਹੈ ਤੇ ਅੱਗੇ ਜਾਂਚ ਚੱਲ ਰਹੀ ਹੈ ਕਿ ਇਹ ਢਾਈ ਕਰੋੜ ਰੁਪਈਆ ਕਿੱਥੋਂ ਆਇਆ। ਹੁਣ ਇਹ ਸਭ ਤੋਂ ਵੱਡਾ ਸਵਾਲ ਹੈ। ਜੇਕਰ ਇਹ ਮਨੀ ਲੀਗਲ ਹੈ ਤਾਂ ਇਹ ਵਾਸ਼ਿੰਗ ਮਸ਼ੀਨ ਦੇ ਵਿੱਚ ਕਿਉਂ ਰੱਖੀ ਗਈ? ਇਹ ਢਾਈ ਕਰੋੜ ਰੁਪਈਆ ਕੋਈ ਛੋਟੀ ਮੋਟੀ ਰਕਮ ਤਾਂ ਹੈ ਨਹੀਂ ਕਿ ਸੌ ਪੰਜਾਹ ਰੁਪਈਆ ਇੱਧਰ ਉੱਧਰ ਪਿਆ ਤਾਂ ਕੋਈ ਗੱਲ ਨਹੀਂ। ਇਹ ਬੈਂਕ ਦੇ ਵਿੱਚ ਕਿਉਂ ਨਹੀਂ ਜਮ੍ਹਾਂ ਕਰਵਾਏ ਗਏ? ਇਹਦੀ ਟ੍ਰਾਂਜੈਕਸ਼ਨ ਕਿੱਥੋਂ ਹੈ, ਕਿਵੇਂ ਹੈ? ਤਾਂ ਇਹ ਸਾਰੇ ਹੁਣ ਤਮਾਮ ਸਵਾਲ ਨੇ ਜਿਹੜੇ ਉਹ ਈਡੀ ਦੇ ਖੇਮੇ ਦੇ ਵਿੱਚ ਨੇ, ਜਿਹੜੇ ਹੁਣ ਈਡੀ ਜਾਂਚ ਦੇ ਦਰਮਿਆਨ ਇਹਨਾਂ ਸਵਾਲਾਂ ਦੇ ਜਵਾਬ ਜਿਹੜੇ ਉਹ ਲਵੇਗੀ। ਪਰ ਹੈਰਾਨ ਕਰ ਦੇਣ ਵਾਲੀ ਖਬਰ ਹੈ ਕਿ ਵਾਸ਼ਿੰਗ ਮਸ਼ੀਨ ਦੇ ਵਿੱਚ ਢਾਈ ਕਰੋੜ ਰੁਪਈਆ, ਜਿੱਥੇ ਅਸੀਂ ਸਰਫ ਪਾ ਕੇ ਕੱਪੜੇ ਧੋਂਦੇ ਹਾਂ, ਪਾਣੀ ਪਾਉਂਦੇ ਹਾਂ, ਉਸ ਜਗ੍ਹਾ ਤੇ ਢਾਈ ਕਰੋੜ ਰੁਪਈਆ ਰੱਖਿਆ ਹੋਇਆ। ਤਾਂ ਦਿਮਾਗ ਤੁਸੀਂ ਦੇਖ ਸਕਦੇ ਹੋ ਕਿ ਯਾਰ ਵਾਸ਼ਿੰਗ ਮਸ਼ੀਨ ਕੌਣ ਚੈੱਕ ਕਰੇਗਾ, ਇਹਦੇ ਵਿੱਚ ਤਾਂ ਲੀੜੇ ਹੁੰਦੇ ਆ ਧੋਣ ਵਾਲੇ, ਤਾਂ ਇਹਨੂੰ ਕਿੰਨੇ ਚੈੱਕ ਕਰਨਾ। ਪਰ ਉਧਰ ਉਹ ਵੀ ਈਡੀ ਹੈ, ਈਡੀ ਦੇ ਵੱਲੋਂ ਵੀ ਜਦੋਂ ਚੈਕਿੰਗ ਕੀਤੀ ਗਈ ਤਾਂ ਜਦੋਂ ਸ਼ੱਕ ਪਿਆ ਤਾਂ ਵਾਸ਼ਿੰਗ ਮਸ਼ੀਨ ਚੈੱਕ ਕੀਤੀ ਤਾਂ ਉਹਦੇ ਵਿੱਚ ਦੇਖੋ ਕਿੰਨਾ ਖਜ਼ਾਨਾ ਹੈ, ਕੁਬੇਰ ਦਾ ਖਜ਼ਾਨਾ ਜਿਹਨੂੰ ਕਹਿ ਦਿੰਦੇ ਆ ਕਿ ਉਹ ਲੁਕੋਇਆ ਹੋਇਆ ਢਾਈ ਕਰੋੜ ਰੁਪਈਆ, ਉਹ ਵੀ ਕੜਕ ਕੜਕ ਨੋਟ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਹੁਣ ਈਡੀ ਦੇ ਵੱਲੋਂ ਜਿਹੜੀ ਹੋਰ ਵੀ ਸਖਤੀ ਕਰ ਦਿੱਤੀ ਗਈ ਹੈ, ਛਾਪੇਮਾਰੀ ਵਧਾ ਦਿੱਤੀ ਗਈ ਹੈ, ਜਾਂਚ ਕੀਤੀ ਜਾ ਰਹੀ ਹੈ ਕਿ ਢਾਈ ਕਰੋੜ ਰੁਪਈਆ ਆਖਿਰਕਾਰ ਆਇਆ।